ਹਾਂਜੀ ਭਾਜੀ, ਅੱਜ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਭਾਜੀ, ਮੈਂ ਆਪਣੇ ਕੰਮ ਤੋਂ ਵਾਪਸ ਆਉਂਦਾ ਸੀ ਘਰ, ਆਪਣੀ ਗੱਡੀ ਲਾਈ ਗੇਟ ਖੜੀ ਤੇ ਬਾਹਰ ਖੜਾ ਸੀ। ਇਹਨੇ ਆ ਕੇ ਮੈਨੂੰ ਕਿਹਾ ਗੱਡੀ ਅੱਗੇ ਕਰ ਲੈ। ਮੈਂ ਕਿਹਾ ਮੈਨੂੰ ਦਸ ਮਿੰਟ ਅੰਦਰ ਜਾਣਾ ਸਮਾਨ ਛੱਡਣ, ਤੇ ਮੈਂ ਗੱਡੀ ਅੱਗੇ ਕਰ ਲੈਣਾ। ਕਹਿੰਦਾ ਤੈਨੂੰ ਹਰਾਮ ਜਿਹੜਾ ਸੁਣਦਾ ਨਹੀਂ। ਇਹਨੇ ਮੈਨੂੰ ਗਾਲਾਂ ਗੁਲਾਂ ਕੱਢੀਆਂ ਤੇ ਮੈਂ ਕਿਹਾ ਤੂੰ ਕਹਿੰਦਾ ਉਹ ਬੇਟਾ ਮੇਰਾ ਆ ਗਿਆ, ਨਾਲ ਮੇਰੀ ਬੇਟੀ ਆ ਗਈ ਕਰਕੇ ਇਹਨੂੰ ਹੀ ਕਿਹਾ ਕਿ ਤੂੰ ਰਾਤ ਨੂੰ ਅੱਧੀ ਰਾਤੀ ਸਟੀਰੀਓ ਲਾ ਕੇ ਬੈਠਾ ਨਾ ਕਰਦਾ, ਲੋਕਾਂ ਨੂੰ ਕਿਉਂ ਤੰਗ ਕਰਦਾ ਤੂੰ ਗੱਡੀ ਲਾਉਣੀ। ਇਸ ਬਹਾਨੇ ਅੰਦਰ ਗਿਆ, ਨੇ ਦਾਤਰ ਕੱਢ ਲਿਆਂਦੇ। ਅਸੀਂ ਲਾਣ ਲੱਗੇ, ਉਧਰੋਂ ਸਾਡੇ ਦੂਜੇ ਭਾਈ ਸਾਹਿਬ ਗੁਆਂਢੀ ਸਾਡੇ, ਉਹ ਸਾਰੇ ਬਾਹਰ ਆ ਗਏ ਕਰਕੇ ਉਹਨਾਂ ਨੂੰ ਇਹਨੇ ਦਾਤਰ ਮਾਰਨੇ ਸ਼ੁਰੂ ਕਰਤੇ। ਇੱਕ ਮੇਰੀ ਮਾਸੀ ਆਈ, ਉਹਦੇ ਦਾਤਰ ਵੱਜ ਗਿਆ। ਮੇਰੀ ਬੇਟੀ ਆਈ, ਉਹਦੇ ਉਹ ਪਿਓ ਪੁੱਤਾਂ ਨੇ ਦੋਨਾਂ ਨੇ ਰਲ ਕੇ ਦਾਤਰ ਮਾਰੇ, ਜਾਨਲੇਵਾ ਸਾਡੇ ਹਮਲਾ ਕੀਤਾ। ਮੇਰੀ ਗੱਡੀ ਦੇ ਸਾਰੇ ਸ਼ੀਸ਼ੇ ਭੰਨਤੇ ਆ, ਗੱਡੀ ਮੇਰੀ ਟੋਟਲ ਲਾਸ ਕਰਤੀ।
ਇਹ ਜਿਹਨੇ ਦਾਤਰ ਮਾਰੇ, ਇਹਦਾ ਨਾਂ ਕੀ ਹੈ ਤੇ ਕੀ ਕੰਮ ਕਾਰ ਕਰਦਾ ਏ?
ਇਹਦਾ ਨਾਲ ਇਹ ਲਾਡੀ ਹੈ ਜੀ, ਵਿਹਲਾ ਜੀ, ਜੈਲੀ ਨਿਹੰਗ ਬਣਿਆ, ਰੋਜ਼ ਅ, ਦਾਰੂ ਸ਼ਰਾਬ ਪੀਂਦਾ, ਗੱਤ ਪਾਇਆ ਵਾ, ਜੈਲੀ ਬਾਣਾ ਪਾਇਆ, ਬਾਣੇ ਨੂੰ ਬਦਨਾਮ ਕਰਨ ਡਿਆ ਬੰਦਾ। ਇਹਨੂੰ ਬੰਦੇ ਨੂੰ ਫੜ ਕੇ ਸ਼੍ਰੋਮਣੀ ਕਮੇਟੀ ਅੰਦਰ ਕਰੇ, ਇਹਦਾ ਬਾਣਾ ਲਾਵੇ, ਇਹਦਾ ਦਾੜੀ ਕੱਟੇ। ਰੋਜ਼ ਰਾਤ ਨੂੰ ਸ਼ਰਾਬਾਂ ਦੇਣ ਘਰ ਬੰਦੇ ਆਉਂਦੇ ਆ, ਸਾਡੇ ਕੋਲ ਪ੍ਰੋਪਰ ਉਹਦੀਆਂ ਫੋਟੋਆਂ ਹੈਗੀਆਂ ਕਿ ਬੰਦਾ ਕਿਹੜਾ ਨੂੰ ਸ਼ਰਾਬ ਦੇਣ ਆਉਂਦਾ ਵਾ। ਉਹ ਜਿਹਾ ਮੁੰਡਾ ਇਹਨਾਂ ਮੇਰੇ ਮੁੰਡੇ ਨੇ ਵੀ ਉਹਦੇ ਨਾਲ ਸਾਡੇ ਇਕੱਠਾ ਹਮਲਾ ਕੀਤਾ ਦਾਤਰ ਫੜ ਕੇ।
ਮਤਲਬ ਲਾਡੀ ਤੇ ਉਹਦਾ ਮੁੰਡਾ ਜਿਹੜਾ ਵਾ।
ਲਾਡੀ ਤੇ ਉਹਦਾ ਮੁੰਡਾ ਭਾਜੀ, ਦੋਨਾਂ ਸਾਡੇ ਜਾਨਲੇਵਾ ਹਮਲਾ ਕੀਤਾ। ਭਾਈ ਦੇ ਬਹੁਤ ਸੱਟਾਂ ਲੱਗੀਆਂ, ਮੈਂ ਬਚਾਉਣ ਦੀ ਖਾਤਰ ਮੇਰੇ ਵੇਖੋ ਵੱਡੀ ਮੇਰੀ ਬੇਟੀ ਦੇ ਗ- ਗਲ ਤੇ ਸਿਰ ਤੇ, ਮਾਸੀ ਮੇਰਾ ਸਿਰ ਪਾੜਦਾ ਦਾਤਰ ਮਾਰ ਕੇ ਇਹਨਾਂ ਨੇ। ਹੁਣ ਉਹ ਹਸਪੀਟਲ ਦਾਖਲ ਸੀਰੀਅਸ ਆ, ਪਰ ਇਹਨੇ ਇਹਨਾਂ ਪਿਓ ਪੁੱਤਾਂ ਰੱਜੇ ਆ ਦੋਨੇ ਪਿਓ ਦੀ ਸ਼ਰਾਬ ਪੀ ਕਰਕੇ ਇਹਨਾਂ ਨੇ ਸਾਡੇ ਤੇ ਖੁੰਦਕਬਾਜੀ ਕੱਢੀ ਆ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਕਹਿੰਦੇ ਇਹ ਬੰਦੇ ਦੇ ਭਾਜੀ ਪਹਿਲਾਂ ਤਾਂ ਬਾਣੇ ਲਾਏ ਜਾਣ, ਇਹਦੀ ਦਾੜੀ ਮੂੰਹ ਕੱਟਿਆ ਜਾਵੇ। ਮੈਂ ਤਾਂ ਸ਼੍ਰੋਮਣੀ ਕਮੇਟੀ ਕਹਿੰਦਾ ਤੇ ਬਾਣਾ ਲਾਹ ਕੇ ਸੁੱਟੋ ਬਣਾ ਜੈਲੀ ਨਿਹੰਗਾਂ ਨੂੰ ਸੁੱਟੋ ਕਿਤੇ ਜੇਲ੍ਹ 'ਚ। ਸਾਡੇ ਬਾਣੇ ਨੂੰ ਬੇਇੱਜ਼ਤੀ ਕਰ ਰਹੇ, ਸਾਡੇ ਬਾਣੇ ਅਸੀਂ ਸਤਿਕਾਰ ਕਰਦੇ ਹਾਂ ਕੁੱਤੇ ਦੇ ਉੱਪਰ ਸ਼ਰਾਬਾਂ ਪੀ ਕੇ ਭੰਗੜੇ ਪਾਉਂਦਾ ਇਹਨੇ ਸਾਡੇ ਗੜੇ। ਕੱਲ੍ਹ ਇਹਨਾਂ ਨੇ ਸਾਡੀ ਗੁਆਂਢੀ ਦੀ ਕੁੜੀ ਨੂੰ ਛੇੜਿਆ, ਕਹਿੰਦਾ ਰਾਤੀ ਗਿਆਰਾਂ ਵਜੇ ਕਹਿੰਦਾ ਮੇਰੇ ਨਾਲ ਬੰਬ ਚਲਾ। ਸੋਲਾਂ ਸਾਲਾਂ ਦੀ ਕੁੜੀ ਆ ਭਾਜੀ ਉਹ, ਇਹਨੂੰ ਬੰਦੇ ਨੂੰ ਸ਼ਰਮ ਨਹੀਂ ਹਯਾ ਨਹੀਂ ਆ। ਇਹਦੀ ਜਨਾਨੀ ਇਹਨੂੰ ਕੁ- ਕੁੱਟ ਕੇ ਘਰੋਂ ਕੁੱਟ ਕੇ ਮਾਰਦਾ ਹੈ, ਜਨਾਨੀ ਦੇ ਘਰੋਂ ਛੱਡ ਕੇ ਚਲ ਗਈ ਆ। ਕੋਈ ਭੈਣ ਭਰਾ ਗਲੀ 'ਚ ਕੋਈ ਇਹਨੂੰ ਮੂੰਹ ਲਾ ਕੇ ਖੁਸ਼ ਨਹੀਂਗਾ ਬੰਦੇ ਨੂੰ। ਇਸ ਬੰਦੇ ਨੇ ਸਾਡਾ ਜੀਣਾ ਹਰਾਮ ਕੀਤਾ ਗਲੀ 'ਚ ਭਾਜੀ। ਕੋਈ ਧੀ ਭੈਣ ਲੰਘਦੀ ਹੈ, ਪਿਓ ਪੁੱਤ ਇਦਾਂ ਦੇ ਨੇ। ਸਾਡਾ ਬੇੜਾ ਗਰਕ ਕੀਤਾ ਗਲੀ ਦਾ ਇਹਨਾਂ ਨੇ। ਮੈਂ ਤਾਂ ਗਲੀ ਪ੍ਰਸ਼ਾਸਨ ਨੂੰ ਆਪਣੀ ਕਹਿੰਦਾ ਕਿ ਆਫਰ ਲੱਗੇ ਦਈਏ, ਇਹਦਾ ਮਕਾਨ ਵਿਕਾ ਕੇ ਇਹਨੂੰ ਕੰਜਰ ਨੂੰ ਇੱਥੋਂ ਕੱਢੀਏ ਬਾਹਰ। ਪੁਲਿਸ ਪ੍ਰਸ਼ਾਸਨ ਕਹਿੰਦਾ ਇਹਨੂੰ ਇਹ ਪੱਕਾ ਜੇਲ੍ਹ 'ਚ ਤਾੜੋ ਇਹ ਬੰਦੇ ਨੂੰ। ਕੱਲ੍ਹ ਨੂੰ ਸਾਡੇ ਤਾਂ ਹਮਲਾ ਆਇਆ, ਕੱਲ੍ਹ ਨੂੰ ਕਿਸੇ ਦਾ ਕੀ ਜਾਨਲੇਵਾ ਇੱਥੋਂ ਜਾਨ ਵੀ ਚੱਲ ਜਾਏ।
ਇਹਦਾ ਕੀ ਬਾਹਰ ਆ ਕੇ ਫਿਰ ਕੁਝ ਕਰੇਗਾ ਆ ਕੇ।
ਸਾਨੂੰ ਕੱਲ੍ਹ ਨੂੰ ਆ ਕੇ ਖਤਰਾ ਇਹ ਤੋਂ, ਕੱਲ੍ਹ ਨੂੰ ਬਾਹਰ ਆ ਕੇ ਸਾਡੇ ਤੇ ਫੇਰ ਜਾਣ ਕੇ ਹਮਲਾ ਕੀਤਾ, ਸਾਡੇ ਧੀ ਧੀ ਪੁੱਤ ਤੇ ਕੀਤਾ, ਤੇ ਅਸੀਂ ਕਿਹਦਾ ਕੀ ਸਾਨੂੰ ਪ੍ਰਸ਼ਾਸਨ ਕੋਲ ਸਾਡੀ ਸਿਕਿਉਰਿਟੀ ਦਿੱਤੀ ਆ, ਸਾਨੂੰ ਕਾਰਵਾਈ ਦੀ ਦੀ ਮੰਗ ਮੰਗਦੇ ਅਸੀਂ ਕਿ ਸਾਡੀ ਇੱਜ਼ਤ ਕਰੇ।
ਜੋ ਹਾਲ ਉਹ ਗੱਤਕੇ ਦੇ ਉਹ ਹੁੰਦੇ ਆ ਅਖਾੜੇ, ਸਤਿਕਾਰਯੋਗ ਸ਼ਸਤਰ ਹੁੰਦੇ ਆ। ਇਹਦੇ ਘਰ ਆ ਕੇ ਦੇਖੋ ਤੁਸੀਂ, ਸਭ ਇਹਨੇ ਉਹ ਨਕਲੀ ਬਣਿਆ। ਹੁਣ ਇਹ ਥਾਣੇ ਜਾ ਕੇ ਦੇਖੋ, ਕਟਿੰਗ ਹੈਗੀ ਹੈ ਜੀ, ਕੋਈ ਨਹੀਂ ਕੇਸ ਹੈਗੇ ਸਿਰ ਦੇ ਉੱਤੇ ਇਹਦੇ। ਘਰ ਪੂਰਾ ਚੈੱਕ ਕਰੋ ਆ ਕੇ, ਪੂਰਾ ਤੁਹਾਨੂੰ ਬਾਣਾ ਮਿਲੇਗਾ। ਜੋ ਹਥਿਆਰ ਇਹਦੇ ਅੰਦਰ ਪਏ ਆ ਤੇ ਸਭ ਵੀ ਕਿ ਲਾਜ ਲਾਈ ਇਹਨੇ ਬਾਣੇ ਨੂੰ। ਦਿਨੇ ਇਹ ਪੂਰਾ ਤਿਆਰ ਬਰ ਤਿਆਰ ਬਣੇਗਾ ਵੀ ਜਿਵੇਂ ਬਹੁਤ ਵਧੀਆ ਨਿਹੰਗ ਸਿੰਘ ਹੁੰਦੇ ਆ। ਤੇ ਕੁੜੀ ਦੇ ਜਾਨਲੇਵਾ ਨੇ ਹਮਲਾ ਕੀਤਾ, ਤਲਵਾਰ ਮਾਰੀ ਨੇ ਗਰਦਨ ਪਰ, ਉਹ ਨਾ ਪਰੇ ਹੁੰਦੀ ਤੇ ਉਹਦੇ ਵੀ ਧੌਣ ਲਾ ਜਾਣੀ ਸੀ ਕੋਈ।
ਕੁੜੀ ਦੇ ਧੌਣ ਲੱਗ ਜਾਣੀ।
ਹਾਂਜੀ, ਅੱਜ ਭਾਜੀ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਭਾਜੀ, ਮੇਰਾ ਨਾਮ ਕਵਲਜੀਤ ਸਿੰਘ ਹੈਗਾ ਜੀ। ਮੈਂ ਤੂੜੀ ਵਾਲੀ ਗਲੀ ਨਿਊ ਯਾਰ ਨਗਰ ਦਾ ਰਹਿਣ ਵਾਲਾ ਵਾਂ ਤੇ ਸਾਡੇ ਬਾਹਰ ਗੱਡੀ ਲੱਗੀ ਸੀ ਤੇ ਉਹ ਸਾਹਮਣੇ ਇੱਕ ਗਵਾਂਢੀ ਕਹਿਣ ਆਇਆ ਵੀ ਆਪਣੀ ਗੱਡੀ ਪਰੇ ਕਰੋ, ਤੇ ਵੀਰ ਕਹਿੰਦਾ ਗੱਡੀ ਪਰੇ ਜਾਂ ਕਰ ਲੈਣੇ ਜਾਣਾ ਵਾ। ਤੇ ਉਹ ਭਤੀਜੀ ਮੇਰੇ ਇੰਨੇ ਵਿੱਚ ਉਹ ਅੰਦਰੋਂ ਮੁੰਡਾ ਤਲਵਾਰ ਕੱਢ ਕੇ ਲਿਆਇਆ ਵਾ ਤੇ ਉਹਨੇ ਮੇਰੀ ਭਤੀਜੀ ਹਰਜੀ ਦੇ ਤਲਵਾਰ ਮਾਰਨ ਦੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਰਦਨ ਦੇ ਉੱਪਰ, ਤੇ ਉਹ ਜੋ ਗਰਦਨ ਪਰੇ ਕੀਤੀ ਉਹਦੇ ਇੱਥੇ ਕੱਟ ਲੱਗ ਗਿਆ। ਉਹ ਇਸ ਟਾਈਮ ਜੋ ਪਲਸ ਵਿੱਚ ਦਾਖਲ ਹੈਗੇ ਆ ਲਾਗੋਂ।
ਤੇ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੀ ਗਲੀ ਚੋਂ?
ਤੇ ਮੇਰੇ ਭਾਜੀ ਛਡਾਉਣ ਆਏ ਤੇ ਮੇਰੇ ਭਾਜੀ ਦੇ ਉਹਨਾਂ ਨੇ ਮ- ਦਾਤਰ ਮਾਰਿਆ ਹੱਥ ਦੇ ਉੱਤੇ, ਉਹ ਇਸ ਟਾਈਮ ਐਮਰਜੈਂਸੀ ਸਿਵਲ 'ਚ ਹੈਗੇ ਆ।
ਤੇ ਹੋਰ ਵੀ ਕੋਈ ਗੁਆਂਢ ਗੁਆਂਢ ਤੋਂ ਜ਼ਖਮੀ?
ਗਵਾਂਢ ਲਾਗੋਂ ਆਂਟੀ ਛਡਾਉਣ ਆਏ ਸੀ, ਉਹਨਾਂ ਨੇ ਮੱਥੇ 'ਤੇ ਦਾਤਰ ਮਾਰਿਆ, ਉਹ ਪਲਸ 'ਚ ਉਹ ਵੀ ਐਮਰਜੈਂਸੀ ਇਸ ਟਾਈਮ ਹੈਗੇ ਆ, ਸੀਰੀਅਸ ਹੈਗੇ।
ਇਹ ਬੰਦਾ ਕੀ ਕੰਮ ਕਰਦਾ ਜਿਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਕੰਮਕਾਰ ਭਾਜੀ ਕੁਛ ਨਹੀਂ ਜੇ ਕਰਦਾ, ਇਹਨੇ ਨਕਲੀ ਬਾਣਾ ਪਾਏ, ਦਿਨੇ ਤੁਸੀਂ ਦੇਖੋਗੇ ਪੂਰਾ ਤਿਆਰ ਬਰ ਤਿਆਰ ਹੋ ਕੇ ਸ਼ਹੀਦਾਂ ਦਰਬਾਰ ਸਾਹਿਬ ਜਾਏਗਾ ਤੇ ਰਾਤੀ ਆ ਕੇ ਜੋ ਸ਼ਰਾਬ ਕੀ, ਚਰਸ ਕੀ, ਸਮੈਕ ਕੀ, ਸਭ ਨਸ਼ੇ ਪੀਂਦਾ ਵਾ।
ਅੱਛਾ ਜੀ।
ਇਹਦੇ ਘਰ ਵਿੱਚ ਪਤਾ ਨਹੀਂ ਕਿੰਨੇ ਕੁ ਹਥਿਆਰ ਹੈਗੇ ਜੇ, ਇਹਦੇ ਕੋਲ ਬੁਲਟ ਹੈਗਾ ਜੇ, ਉਹ ਵੀ ਪੁਲਿਸ ਚੁੱਕਣ ਵਾਲੇ ਹੁੰਦੇ ਬੈਂਕ ਵਾਲੇ, ਇਹ ਮੰਮੀ ਇਹਦੇ ਬੂਹਾ ਨਹੀਂ ਖੋਲ੍ਹਦੀ, ਕਹਿ ਦਿੰਦੇ ਵੀ ਘਰ ਨਹੀਂ ਹੈਗਾ। ਤੇ ਇਹ ਹੈਗਾ ਵਾ ਚੋਰੀਆਂ ਠੱਗੀਆਂ ਕਰਦਾ ਜੇ, ਇਹਦੀ ਮਾਂ ਨੇ ਬੇਦਖਲ ਕੀਤਾ ਵਾ। ਜਦੋਂ ਘਰ ਗਈ ਪੁਲਿਸ ਪੁੱਛਣ ਵਾਸਤੇ ਆਂਦੀ ਆ ਤੇ ਮਾਂ ਦੀ ਅੱਗੋਂ ਪੇਪਰ ਕੱਢ ਕੇ ਵਿਖਾ ਦਿੰਦੀ ਆ ਵੀ ਮੈਂ ਆਪਣਾ ਮੁੰਡਾ ਬੇਦਖਲ ਕੀਤਾ, ਘਰ ਨਹੀਂ ਰਹਿੰਦਾ, ਜਦ ਕਿ ਪਿਓ ਪੁੱਤਰ ਦੋਨੇ ਹੀ ਘਰ ਰਹਿੰਦੇ ਨੇ। ਤੇ ਇੰਨਾ ਕੁ ਨਸ਼ਾ ਕਰਕੇ
ਅੱਛਾ, ਇਹ ਇਹਦਾ ਜਿਹੜਾ ਮੁੰਡਾ ਵੀ ਹੈ, ਇਹਦੀ ਵਾਈਫ ਕਿੱਥੇ ਆ?
ਵਾਈਫ ਤੰਗ ਆ ਕੇ ਘਰ ਕੋ ਛੱਡ ਕੇ ਚਲ ਗਈ ਇਹਨੂੰ।
ਅੱਛਾ, ਇਹ ਦੋਨੋਂ ਪਿਓ ਪੁੱਤ ਹੀ ਰਹਿੰਦੇ ਨੇ?
ਦੋਨੋਂ ਪਿਓ ਪੁੱਤ ਰਹਿੰਦੇ ਨੇ, ਇਹਦੀ ਵਾਈਫ ਤੇ ਇਹਦੀ ਕੁੜੀ ਆ, ਉਹ ਅ- ਦੋਨੇ ਛੱਡ ਕੇ ਚਲ ਗਏ ਇਸੇ ਦੁੱਖੋਂ ਹੀ ਵੀ ਇਹ ਉਹਨੂੰ ਮਾਰਦਾ ਕੁੱਟਦਾ ਬੜਾ ਹੈਗਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਇਹ ਕਰਨੇ, ਇਹ ਨਕਲੀ ਨਹੀਂ ਆਂਗਾ, ਜੋ ਖਾਂਦਾ ਪੀਂਦਾ ਰਾਤ ਨੂੰ ਇੱਕ ਉੱਚੀ ਆਵਾਜ਼ ਡੀਜੇ ਲਗਾ ਦੇਗਾ, ਇੰਨਾ ਕੁ ਰਾਤੀ ਇੱਕ ਇੱਕ ਦੋ ਵਜੇ ਤੱਕ ਡੀਜੇ ਲਾ ਕੇ ਰੱਖੇਗਾ, ਸਾਰਿਆਂ ਨੂੰ ਪਰੇਸ਼ਾਨ ਕਰਦਾ, ਕੋਈ ਦੁਪਹਿਰ ਨਹੀਂ ਵਿੰਦਾ, ਕੋਈ ਸਵੇਰ ਨਹੀਂ ਦੇਖਦਾ ਹੈਗਾ। ਤੇ ਜਦੋਂ ਹਰ ਕਿਸੇ ਨੂੰ ਪਰੇਸ਼ਾਨ ਕਰਦਾ, ਕੋਈ ਲੜੇ ਮੇਰੇ ਨਾਲ, ਐਰੇ ਤਲਾਸ਼ੀ ਲਓ ਘਰ ਜਾ ਕੇ, ਤੁਹਾਨੂੰ ਜ਼ਰੂਰਤ ਤੋਂ ਵੱਧ ਹਥਿਆਰ ਮਿਲਣਗੇ, ਜ਼ਰੂਰਤ ਤੋਂ ਵੱਧ। ਜਿੰਨੀਆਂ ਚੋਰੀਆਂ ਚਕਾਰੀਆਂ ਕਰਦਾ ਵਾ। ਤੇ ਬਸ ਜਦੋਂ ਘਰ ਪੁੱਛਣ ਆਉਂਦੀ ਕੋਈ ਪੁਲਿਸ ਇਹਨੂੰ ਤੇ ਘਰ ਦੇ ਕਹਿੰਦੇ ਘਰ ਹਾਂ ਬੇਦਖਲ ਕੀਤਾ, ਪਰ ਕੁਛ ਨਹੀਂ, ਜਦ ਕਿ ਦੋਨੇ ਪਿਓ ਪੁੱਤ ਘਰ ਰਹਿੰਦੇ ਆ।
ਇਸ ਵੇਲੇ ਤੁਹਾਡੇ ਟੋਟਲ ਕਿੰਨੇ ਗਲੀ ਦੇ ਮਿਲਾ ਕੇ ਤੇ ਤੁਹਾਡੇ ਘਰ ਵਾਲੇ ਮਿਲਾ ਕੇ ਕਿੰਨੇ ਬੰਦੇ ਜ਼ਖਮੀ ਨੇ?
ਦੋ ਬੰਦੇ ਅ- ਅਮਨਦੀਪ ਦਾਖਲ ਹੈਗੇ ਜੇ, ਦੋ ਇਸ ਟਾਈਮ ਹੈਗੇ ਜੇ ਪਲਸ 'ਚ ਦਾਖਲ ਹੈਗੇ ਜੇ, ਤੇ ਇੱਕ ਅਸੀਂ ਇਸ ਟਾਈਮ ਇੱਥੇ ਮੇਰੇ ਭਾਜੀ ਅਮ- ਹੈਗੇ ਆਪਣਾ ਸਿਵਲ 'ਚ ਹੈਗੇ ਜੇ।
ਇਹ ਇਹਨਾਂ ਦੋਨਾਂ ਪਿਓ ਪੁੱਤਰਾਂ ਵੱਲੋਂ ਇਹਨਾਂ ਵਾਰਦਾਤ ਨੂੰ ਅੰਜਾਮ
ਦੋਨੋਂ ਪਿਓ ਪੁੱਤਰਾਂ ਨੇ, ਇੱਕ ਨੇ ਪਿਓ ਨੇ ਦਾਤਰ ਫੜਿਆ ਤੇ ਮੁੰਡੇ ਨੇ ਕਿਰਪਾਨ ਲਿਆ ਕੇ ਇਹਨੇ ਇਹਨੇ ਵਾਰ ਕੀਤੇ ਸਾਰਿਆਂ ਤੇ। ਤੇ ਗੱਡੀ ਆ ਸਾਡੀ, ਤੇ ਗੱਡੀ ਤੇ ਇਹਨੇ ਉਹ ਤੁਹਾਨੂੰ ਫੋਟੋ ਦਿਖਾਉਂਦੇ, ਸਾਰੀ ਸ਼ੀਸ਼ਾ ਤੋੜਤਾ, ਅੱਗੋਂ ਦਾਤਰ ਮਾਰ ਕੇ ਸਾਰੀ ਗੱਡੀ ਵੀ ਡੈਂਟ ਪਾਤੀ ਇਹਨੇ।
ਇਹ ਜੀ ਮਿਤੀ ਪੱਚੀ ਦਸ ਪੱਚੀ ਨੂੰ ਨਿਊ ਆਜ਼ਾਦ ਨਗਰ ਵਿਖੇ ਰਾਤ ਦਾ ਵਕਤ ਸੀ ਤੇ ਉੱਥੇ ਆਂਢ ਗੁਆਂਢ 'ਚ ਰਹਿੰਦੇ ਜਿਹੜੇ ਪ੍ਰਗਟ ਸਿੰਘ ਸੀ, ਉਹਨਾਂ ਨੇ ਆਪਣੀ ਗੱਡੀ ਜਿਹੜੀ ਗਲੀ 'ਚ ਪਾਰਕ ਕੀਤੀ ਸੀ। ਜੋ ਗੱਡੀ ਖੜ੍ਹੀ ਕਰਨ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਰਹਿੰਦੇ ਦਿਲਬਾਗ ਸਿੰਘ ਨਾਲ ਉਹਨਾਂ ਦਾ ਜਿਹੜਾ ਤੂੰ ਤੂੰ ਮੈਂ ਮੈਂ ਹੋ ਗਈ, ਜਿਸ ਤੇ ਜਿਹੜਾ ਤੈਸ਼ ਵਿੱਚ ਆ ਕੇ ਜਿਹੜਾ ਦਿਲਬਾਗ ਸਿੰਘ ਸੀ ਤੇ ਉਸ ਦਾ ਲੜਕਾ ਸੀ ਜੋਬਨਦੀਪ ਸਿੰਘ, ਜੋ ਜਿਨ੍ਹਾਂ ਨੇ ਦਾਤਰ ਨਾਲ ਵਾਰ ਕੀਤੇ, ਜਿਸ ਦੇ ਵਿੱਚ ਦਿਲਬਾਗ ਸਿੰਘ ਉਹਨਾਂ ਦੀ ਲੜਕੀ ਅ, ਦਿਲਬਾਗ ਸਿੰਘ ਵੱਲੋਂ ਉਹਨਾਂ ਦੀ ਲੜਕੀ ਪ੍ਰਗਟ ਸਿੰਘ ਨੂੰ ਤੇ ਹਰਸਿਮਰਨ ਕੌਰ ਨੂੰ ਸੱਟਾਂ ਲੱਗੀਆਂ ਨੇ ਤੇ ਆਂਢ ਗੁਆਂਢ ਨੇ ਜਦੋਂ ਛਡਾਉਣ ਵਿੱਚ ਆਏ ਤੇ ਛਡਾਉਣ ਵਿੱਚ ਵੀ ਉਹਨਾਂ ਦੇ ਗੁਆਂਢ ਰਹਿੰਦੇ ਸਵਰਨਜੀਤ ਕੌਰ ਤੇ ਉਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਦੂਸਰੇ ਗੁਆਂਢ 'ਚ ਰਹਿੰਦੇ ਹੀਰਾ ਸਿੰਘ ਤੇ ਉਹਨਾਂ ਦਾ ਜਲੰਧਰ ਤੋਂ ਆਇਆ ਜਵਾਈ ਪ੍ਰਸ਼ਾਂਤ ਵਰਮਾ, ਇਹਨਾਂ ਛੇ ਜਣਿਆਂ ਨੂੰ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ, ਦਿਲਬਾਗ ਸਿੰਘ ਤੇ ਜੋਬਨ ਵੱਲੋਂ ਦਾਤਰ ਨਾਲ ਵਾਰ ਕਰਕੇ ਜ਼ਖਮੀ ਕੀਤਾ ਗਿਆ ਹੈ, ਜਿਹਦੇ ਵਿੱਚੋਂ ਦੋ ਜਿਹੜੇ ਮਦਈ ਤੇ ਉਸ ਦੀ ਜਿਹੜੀ ਆ ਗਵਾਂਢੀ ਸੀ, ਉਹ ਸਿਵਲ ਹਸਪੀਟਲ ਜੇਰੇ ਇਲਾਜ ਨੇ। ਦੋ ਵਿਅਕਤੀ ਜਿਹੜੇ ਪਲਸ ਹਸਪੀਟਲ ਮਕਬੂਲਪੁਰਾ ਰੋਡ ਤੇ ਜੇਰੇ ਇਲਾਜ ਨੇ ਤੇ ਦੋ ਵਿਅਕਤੀਆਂ ਨੂੰ ਜਿਹੜਾ ਅਮਨਦੀਪ ਹਸਪਤਾਲ ਜਿਹੜਾ ਦਾਖਲ ਕਰਾਇਆ ਗਿਆ ਹੈ। ਇਸ ਦੇ ਸਬੰਧ ਵਿੱਚ ਜਿਹੜਾ ਪ੍ਰਗਟ ਸਿੰਘ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ ਦੋ ਸੌ ਉਣੰਜਾ ਮਿਤੀ ਛੱਬੀ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਚੌਵੀ ਚਾਰ, ਤਿੰਨ ਜਿਮਨ ਪੰਜ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਕੂਏ ਸਮੇਂ ਵਰਤੇ ਜਿਹੜੇ ਹਥਿਆਰ ਇਹਨਾਂ ਪਾਸੋਂ ਬਰਾਮਦ ਕਰ ਲਏ ਗਏ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ।
ਐਪਲੀਕੈਂਟ ਦਾ ਕਹਿਣਾ ਹੈ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਹਥਿਆਰ ਆ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਮਿਲ ਸਕਦੇ ਨੇ।
ਅ, ਦੇਖੋ ਜੀ, ਉਹਦੀ ਵੀ ਸਾਰੀ ਤਫਤੀਸ਼ ਅਸੀਂ ਕਰਾਂਗੇ। ਫਿਲਹਾਲ ਜਿਹੜਾ ਦਾਤਰ ਦੇ ਕੁਹਾੜੀ ਨਾਲ ਇਹਨਾਂ ਨੇ ਹਮਲਾ ਕੀਤਾ ਸੀ, ਇਹ ਦੋਨੋਂ ਹਥਿਆਰ ਜਿਹੜੇ ਬਰਾਮਦ ਹੋ ਚੁੱਕੇ ਨੇ।